ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ ਵੀਰੇ, ਤੁਸੀਂ ਇੱਕ ਆਹ ਗਊ ਦੇਖ ਰਹੇ ਹੋ ਹਨਾ ਜੀ। ਦੇਖਣ ਨੂੰ ਤਾਂ ਵੀਰੇ ਤੁਹਾਨੂੰ ਇਹ ਨੋਰਮਲ ਲੱਗਦੀ ਹੋਊਗੀ, ਪਰ ਵੀਰੇ ਗਾਂ ਯਾਰ ਸੂ ਨਹੀਂ ਰਹੀ। ਇਹਦੇ ਬੱਚਿਆਂ 'ਚ ਬਲ ਪਿਆ ਹੋਇਆ ਗਾਂ ਦੇ, ਅਤੇ 2 ਦਿਨ ਹੋ ਗਏ ਵੀਰੇ ਜ਼ੋਰ ਮਾਰੀ ਜਾਂਦੀ ਹੈ ਹੈ ਨਾ, ਅਤੇ ਸੂ ਨਹੀਂ ਰਹੀ ਤੀ ਵੀਰੇ, ਜਿਹਨੂੰ ਆਪਾਂ ਟੌਰਸ਼ਨ ਕਹਿ ਦਿੰਦੇ ਹਾਂ। ਅੱਜ ਕੱਲ੍ਹ ਵੀਰੇ ਇਹ ਕੇਸ ਨੋਰਮਲ ਆਮ ਆਉਣ ਲੱਗ ਗਏ ਯਾਰ, ਬਹੁਤ ਬੱਚਿਆਂ 'ਚ ਬਲ ਪੈਣ ਲੱਗ ਗਏ। ਚਲੋ ਇਹ ਆਪਾਂ ਗਾਂ ਦੇ ਦੋ ਤਿੰਨ ਗੇੜੇ ਗੂੜੇ ਦਵਾਏ ਨੇ ਜੀ, ਅਤੇ ਗੇੜੇ ਦਵਾ ਕੇ ਆਪਾਂ ਸਾਨੂੰ ਗੇੜੇ ਦਵਾਏ ਨੇ ਬੱਚਿਆਂ ਦਾ ਮੂੰਹ ਖੁੱਲ੍ਹ ਜੇ, ਅਤੇ ਬਲ ਪੈ ਕੇ ਤਿੰਨ ਗੇੜੇ ਆਪਾਂ ਦਵਾਏ ਨੇ ਵੀਰੇ। ਗੇੜੇ ਆਪਾਂ ਸ਼ੋਅ ਨਹੀਂ ਕੀਤੇ ਹੈਗੇ, ਕਿਉਂਕਿ ਤਾਂ ਨਹੀਂ ਕੀਤੇ ਵੀਰੇ, ਕਈ ਵਾਰੀ ਡਾਕਟਰ ਆਪਾਂ ਨੂੰ ਦੇਖ ਕੇ ਹੈ ਨਾ ਵੀ ਗੇੜੇ ਹੀ ਦਵਾ ਦੇ, ਉਹ ਹੋਰ ਪਾਸੇ ਨੂੰ ਵੀਰੇ ਗੇੜਾ ਵੱਜਿਆ ਹੋਵੇ ਹੈ ਨਾ, ਤਾਂ ਨਹੀਂ ਆਪਾਂ ਦਿਖਾਏ ਹੈਗੇ। ਅਤੇ ਉਹ ਤੋਂ ਬਾਅਦ ਵੀਰੇ ਕਹਿੰਦੇ ਗੇੜੇ ਦਾ ਬੱਚੇ ਦਾ ਮੂੰਹ ਖੁੱਲ੍ਹ ਗਿਆ, ਬੱਚਾ ਤਾਂ ਡੈੱਡ ਸੀ ਵੀਰੇ, ਬੱਚਾ ਮਰਿਆ ਹੋਇਆ ਸੀ, ਕਹਿੰਦੇ ਫੁੱਲਿਆ ਪਿਆ ਸੀ, ਬੱਚਾ ਕੱਢਤਾ, ਗਾਂ ਸੇਫ ਆ, ਬਚ ਗਈ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਅਤੇ ਇਹ ਤੋਂ ਬਾਅਦ ਵੀਰੇ ਆਪਾਂ ਇਹਨੇ ਮਾਈਫੈਕਸ ਵਗੈਰਾ ਲਾਤੀ, ਰੈਂਟੋਜ਼ ਐਕਸ਼ਨ 1 ਗ੍ਰਾਮ, ਮਿਗਲੂਡੈਨ ਵਗੈਰਾ ਲਾਇਆ ਵੀਰੇ, ਮਿਕੋਵਡੈਕਸ ਲਾਇਆ, ਮੈਟਫੋਸ ਲਾਇਆ ਅਤੇ RL ਵਗੈਰਾ ਲਾਈਆਂ ਨੇ ਬੋਤਲਾਂ ਜੀ। ਗਾਂ ਵੀ ਠੀਕ ਹੈ ਜੀ, ਬੈਠੀ ਆ, ਨੋਰਮਲ ਆ, ਕੋਈ ਪ੍ਰੋਬਲਮ ਨਹੀਂ ਵੀਰੇ ਗਾਂ ਨੂੰ। ਬੱਚਾ ਪਰ ਮਰਿਆ ਕੱਢਿਆ ਵੀਰੇ, ਤੁਸੀਂ ਦੇਖ ਲਓ ਸਾਹਮਣੇ ਵੀਰੇ ਹੈ ਨਾ ਜੀ। ਧੰਨਵਾਦ ਜੀ।